ਸਾਥੀ ਗੁਰਦਿਆਲ ਸਿੰਘ ਅਮਰ ਰਹੇ। ਕਾਮਰੇਡ ਗੁਰਦਿਆਲ ਨੂੰ ਲਾਲ ਸਲਾਮ। ਇਨਕਲਾਬ ਜ਼ਿੰਦਾਬਾਦ। ਇਸ ਤੋਂ ਅੱਗੇ ਗੁਰਦਿਆਲ ਸਿੰਘ ਹੋਰਾਂ ਬਾਰੇ ਬਹੁਤ ਸਾਰੀਆਂ ਗੱਲਾਂ ਨੇ ਕਰਨ ਨੂੰ। ਬਹੁਤ ਲੰਮਾ ਉਹਨਾਂ ਦਾ ਜੀਵਨ ਸਫ਼ਰ ਹੈ ਤੇ ਬਹੁਤ ਵੱਡਾ ਕਾਰਜ ਖੇਤਰ ਹੈ। ਮੁਲਕ ਦੀ ਇਨਕਲਾਬੀ ਕਮਿਊਨਿਸਟ ਇਨਕਲਾਬੀ ਲਹਿਰ ਦੀਆਂ, ਪੰਜਾਬ ਦੀ ਇਨਕਲਾਬੀ ਜਨਤਕ ਲਹਿਰ ਦੀਆਂ, ਕਮਿਊਨਿਸਟ ਇਨਕਲਾਬੀ ਲਹਿਰ ਦੀਆਂ ਕਿੰਨੀਆਂ ਹੀ ਨੀਤੀਆਂ ਦੇ, ਕਿੰਨੇ ਹੀ ਸਮਝਾਂ ਦੇ ਮਸਲੇ, ਜਿਨ੍ਹਾਂ ਨਾਲ ਉਹ ਗੁੱਥਮ ਗੁੱਥਾ ਵੀ ਹੁੰਦੇ ਰਹੇ, ਜਿਨ੍ਹਾਂ ਨੂੰ ਹੱਲ ਵੀ ਕਰਦੇ ਰਹੇ ਤੇ ਅੱਗੇ ਤੁਰਦੇ ਰਹੇ। ਉਹ ਸਾਰੀ ਚਰਚਾ ਦੇ ਵਿੱਚੋਂ ਕੁਝ ਗੱਲਾਂ ਸਾਥੀ ਜੱਸੀ ਹੋਰਾਂ ਨੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਇਹ ਚਰਚਾ ਆਉਣ ਵਾਲੇ ਦਿਨਾਂ 'ਚ ਵੀ ਵੱਖ-ਵੱਖ ਢੰਗਾਂ ਨਾਲ ਜਾਰੀ ਰਹੂਗੀ। ਉਹਨਾਂ ਬਾਰੇ, ਉਹਨਾਂ ਦੀ ਦੇਣ ਬਾਰੇ, ਉਹਨਾਂ ਦੀ ਘਾਲਣਾ ਬਾਰੇ ਹੋਰ ਲਿਖਿਆ ਵੀ ਜਾਊਗਾ। ਵੱਖ-ਵੱਖ ਢੰਗਾਂ ਨਾਲ ਉਹ ਗੱਲਾਂ ਹੁੰਦੀਆਂ ਰਹਿਣਗੀਆਂ। ਹੁਣ ਮੈਂ ਸੱਦਾ ਦਿਆਂਗਾ ਬਾਈ ਗੁਰਦਿਆਲ ਸਿੰਘ ਪਹਾੜਪੁਰ ਹੋਰਾਂ ਦੇ ਜੀਵਨ ਸਾਥਣ ਕਾਮਰੇਡ ਹਰਬੰਸ ਕੌਰ ਹੋਰਾਂ ਨੂੰ। ਉਹ ਉਹਨਾਂ ਨਾਲ ਗੁਜ਼ਾਰੇ ਹੋਏ ਸਮੇਂ ਨੂੰ, ਉਹਨਾਂ ਨਾਲ ਜਿਉਈ ਹੋਈ ਸਾਂਝੀ ਜ਼ਿੰਦਗੀ ਦੇ ਸਮੇਂ ਨੂੰ, ਉਹਦੇ ਚੋਂ ਉਪਜੇ ਜਜ਼ਬਾਤਾਂ ਨੂੰ ਤੁਹਾਡੇ ਨਾਲ ਸਾਂਝਾ ਕਰਨਗੇ। ਸਾਨੂੰ ਦੋ ਹੋਰ ਸ਼ੋਕ ਸੰਦੇਸ਼ ਹਾਸਲ ਹੋਏ ਨੇ, ਪਰ ਹੁਣ ਸਮੇਂ ਦੀ ਕਮੀ ਕਾਰਨ ਉਹ ਪੜ੍ਹੇ ਨਹੀਂ ਜਾ ਸਕਦੇ, ਜਿਨ੍ਹਾਂ ਚੋਂ ਇੱਕ ਸ਼ੋਕ ਸੰਦੇਸ਼ ਭਾਰਤ ਦੀ ਕਮਿਊਨਿਸਟ ਲੀਗ ਮਾਰਕਸਵਾਦੀ ਲੈਨਿਨਵਾਦੀ ਵੱਲੋਂ ਹੈ, ਸਾਥੀ ਮੰਗਲ ਸਿੰਘ ਹੋਰਾਂ ਦਾ ਹਾਸਲ ਹੋਇਆ, ਤੇ ਦੂਸਰਾ ਸ਼ੋਕ ਸੰਦੇਸ਼ ਅਦਾਰਾ ਲਾਲ ਪਰਚਮ ਵੱਲੋਂ ਹੈ, ਪਰ ਹੁਣ ਸਮੇਂ ਦੀ ਕਮੀ ਕਾਰਨ ਅਸੀਂ ਇਹਨਾਂ ਦੀ ਹਾਜ਼ਰੀ ਪ੍ਰਵਾਨ ਕਰਦੇ ਹਾਂ, ਹੁਣ ਪੜ੍ਹੇ ਨਹੀਂ ਜਾ ਸਕਦੇ। ਇਸ ਤੋਂ ਬਾਅਦ ਸਾਥੀ ਬਲਵੰਤ ਮਖੂ ਤਿਆਰ ਰਹਿਣ, ਉਹਨਾਂ ਨੇ ਸਿਰਫ 5-4 ਮਿੰਟ ਵਾਸਤੇ ਆਪਣੀ ਗੱਲ ਕਹਿਣੀ ਹੈ। ਹੁਣ ਕਾਮਰੇਡ ਹਰਬੰਸ ਕੌਰ ਉਹ ਆਪਣੀ ਗੱਲ ਕਹਿਣਗੇ। ਬਸ ਠੀਕ ਹੈ, ਥੋੜਾ ਨਹੀਂ।
ਅੱਜ ਦੇ ਇਸ ਸ਼ੋਕ ਭਰੇ ਸਮੇਂ ਵਾਸਤੇ ਦੁੱਖ ਵੰਡਾਉਣ ਲਈ ਸਾਰੇ ਸਾਥੀਆਂ, ਭੈਣਾਂ, ਨੌਜਵਾਨਾਂ ਦਾ ਮੈਂ ਪਹਿਲਾਂ ਹੀ ਧੰਨਵਾਦ ਕਰਦੀ ਹਾਂ। ਮੈਂ ਕਿੰਨੀਆਂ ਕੁ ਗੱਲਾਂ ਕਰ ਸਕਦੀ ਹਾਂ, ਉਹਨਾਂ ਗੱਲਾਂ ਦੇ ਪਿੱਛੇ ਜੋ ਇੱਥੇ ਮੋਤੀ ਖਿਲਾਰੇ ਗਏ, ਜੋ ਚਾਨਣ ਰਿਸ਼ਮਾਂ ਜਿਹੜੀਆਂ ਇੱਥੇ ਵੰਡੀਆਂ ਗਈਆਂ, ਉਹਨਾਂ ਦਾ ਖਾਸਾ ਮੇਰੇ ਪਿੱਛੇ ਮਹੱਤਵ ਹੈ। ਤੁਸੀਂ ਇੱਕ ਕਾਫਲੇ ਦੇ ਰੂਪ 'ਚ ਜਦੋਂ ਜੁੜਦੇ ਹੋ, ਬੜਾ ਕੁਛ ਅਸੀਂ ਸਹਿੰਦੇ ਹਾਂ, ਬਹੁਤ ਕੁਛ ਸਿੱਖਦੇ ਹਾਂ। ਇਸ ਕਾਫਲੇ ਦੇ ਵਿੱਚ ਜੁੜਨ ਲਈ, ਲੋਕਾਂ ਦੀ ਮੁਕਤੀ ਦੀ ਗੱਲ ਸਮਝਣ ਲਈ ਮੈਂ ਜਦੋਂ ਜ਼ਿੰਦਗੀ ਦੇ ਇਹਨਾਂ ਗੱਲਾਂ ਵੱਲ ਧਿਆਨ ਦਿੱਤਾ ਤਾਂ ਮੈਨੂੰ ਕਾਮਰੇਡ ਗੁਰਦਿਆਲ ਵਰਗੇ ਇੱਕ ਇਸ ਮਹਾਨ ਸ਼ਖਸੀਅਤ ਦਾ ਸਾਥ ਮਿਲਿਆ। ਸਾਥ ਵੀ ਇਹੋ ਜਿਹਾ ਕਿ ਮੈਨੂੰ ਹੁਣ ਪਤਾ ਹੀ ਨਹੀਂ ਲੱਗਿਆ ਮੇਰੇ ਅੰਦਰ ਕਿਹੜੀਆਂ-ਕਿਹੜੀਆਂ ਗੱਲਾਂ ਕਿਵੇਂ ਜੀਰ ਗਈਆਂ। ਜਿਵੇਂ ਕਿਸੇ ਫਸਲ ਨੂੰ ਪਾਣੀ ਦਿੰਦੇ ਆ, ਉਹ ਪਾਣੀ ਹੌਲੀ-ਹੌਲੀ ਜੀਰ ਜਾਂਦਾ ਹੈ ਤੇ ਫਸਲ ਆ ਜਿਹੜੀ ਉਹ ਆਪਦੇ ਰੂਪ ਦੇ ਵਿੱਚ ਵੱਧਦੀ ਜਾਂਦੀ ਹੈ। ਮੇਰੀ ਜ਼ਿੰਦਗੀ ਦਾ ਸਫ਼ਰ ਬਹੁਤ ਸੌਖਾ ਨਹੀਂ ਸੀ, ਕਿਉਂਕਿ ਜਿਵੇਂ ਇੱਥੇ ਗੱਲ ਕੀਤੀ ਗਈ ਹੈ ਕਿ ਮੇਰਾ ਜੀਵਨ ਸਾਥੀ ਲੋਕ ਮੁਕਤੀ ਦੇ ਰਾਹ ਤੇ ਪੂਰੀ ਨਿਹਚਾ ਨਾਲ ਤੁਰੇ ਹੋਏ ਸੀ। ਇਸ ਰਾਹ ਤੇ ਤੁਰੇ ਸਾਥੀ ਦੇ ਪਰਿਵਾਰ ਨੂੰ ਕੀ ਕੀ ਦਿੱਕਤਾਂ ਆ ਸਕਦੀਆਂ ਨੇ, ਇਹ ਮੇਰੇ ਨਾਲੋਂ ਕਈ ਹੋਰ ਬੰਦਿਆਂ ਨੂੰ, ਕਈ ਮੇਰੀਆਂ ਭੈਣਾਂ ਨੂੰ ਬਹੁਤ ਜ਼ਿਆਦਾ ਇਹਦਾ ਅਹਿਸਾਸ ਹੋ ਸਕਦਾ ਹੈ।
ਜਦੋਂ ਮੈਂ ਇਹ ਫੈਸਲਾ ਕੀਤਾ ਕਿ ਮੈਨੂੰ ਤਾਂ ਇਹੋ ਜਿਹਾ ਜੀਵਨ ਸਾਥੀ ਚਾਹੀਦਾ ਹੈ ਜਿਹਦੇ ਸੰਗ ਮੈਨੂੰ ਇਸ ਸਮਾਜ ਦੇ ਵਿੱਚ ਖੁੱਲ੍ਹ ਕੇ ਆਪਦੇ ਵਿਚਾਰ ਪ੍ਰਗਟ ਕਰਨ ਦੀ ਆਜ਼ਾਦੀ ਹੋਵੇ ਤੇ ਮੈਂ ਆਪਦੇ ਮੁਤਾਬਕ ਸਾਹ ਲੈ ਸਕਾਂ ਤੇ ਉੱਡ ਸਕਾਂ ਵਿਚਾਰਾਂ ਦੇ ਖੇਤਰ ਦੇ ਵਿੱਚ, ਤਾਂ ਮੈਨੂੰ ਹੌਲੀ ਹੌਲੀ ਇਸ ਗੱਲ ਵਾਸਤੇ ਮੇਰੇ ਸਾਥੀ ਨੇ ਮੈਨੂੰ ਬਹੁਤ ਜ਼ਿਆਦਾ ਸਹਾਰਾ ਦਿੱਤਾ, ਹੁਲਾਰਾ ਦਿੱਤਾ। ਭਾਵੇਂ ਅਸੀਂ ਬਹੁਤ ਥੋੜ੍ਹੇ ਮਿਲੇ ਇਸ ਜੀਵਨ ਸਾਡੀ ਜਿਹੜੀ ਜ਼ਿੰਦਗੀ ਸੀ, ਇਸ ਸਮੇਂ ਦੇ ਵਿੱਚ ਜਿੰਨਾ ਕੁ ਵੀ ਸਾਨੂੰ ਸਮਾਂ ਮਿਲਿਆ। ਔਰਤ ਦੀ ਬਰਾਬਰੀ ਦੀ ਆਮ ਤੌਰ ਤੇ ਗੱਲ ਕੀਤੀ ਜਾਂਦੀ ਹੈ ਵੀ ਔਰਤ ਬਰਾਬਰ ਆ, ਪਰ ਕਿਉਂਕਿ ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਸਾਨੂੰ ਕਿਹੜੀਆਂ ਕਦਰਾਂ ਕੀਮਤਾਂ ਜਿਹੜੀਆਂ ਪਛਾਂ ਖਿੱਚੂ ਨੇ, ਜਿਹੜੀਆਂ ਇਸ ਸਮਾਜ ਨੂੰ ਅੱਗੇ ਲਿਜਾਣ ਵਾਲੀਆਂ ਨਹੀਂ ਹੈਗੀਆਂ, ਜਿਹੜੀਆਂ ਇੱਥੇ ਮਨੁੱਖ ਨੂੰ ਚੰਗੀ ਸੋਝੀ ਦੇਣ ਵਾਲੀਆਂ ਨਹੀਂ ਹੈਗੀਆਂ। ਅਸੀਂ ਕਈ ਵਾਰੀ ਬਹੁਤ ਆਪਦੇ ਆਪ ਨੂੰ ਅਗਾਂਹਵਧੂ ਕਹਾਉਂਦੇ ਹੋਏ ਵੀ ਅਸੀਂ ਉਹਨਾਂ ਕਦਰਾਂ ਕੀਮਤਾਂ ਦੀ ਗਿਰਫਤ ਦੇ ਵਿੱਚ ਰਹਿੰਦੇ ਹਾਂ। ਮੈਂ ਜਦੋਂ ਆਪਦਾ ਪਿਛੋਕੜ ਛੱਡ ਕੇ ਆਈ, ਮੇਰੇ ਉਸ ਪਿਛੋਕੜ ਨੂੰ ਛੱਡਣ 'ਚ ਮੈਨੂੰ ਉਹ ਸਾਰੀਆਂ ਗੱਲਾਂ ਦਾ ਸਾਹਮਣਾ ਕਰਨਾ ਪਿਆ ਜਿਹੜੀਆਂ ਔਰਤ ਦੇ ਵਿਰੋਧੀ ਨੇ, ਔਰਤ ਦੇ ਫੈਸਲੇ ਲੈਣ ਦੇ ਵਿਰੋਧੀ ਨੇ, ਔਰਤ ਦਾ ਹੱਕ ਮਾਨਣ ਦੀਆਂ ਵਿਰੋਧੀ ਨੇ। ਉਹਨਾਂ ਸਾਰੀਆਂ ਗੱਲਾਂ ਦਾ ਸਾਹਮਣਾ ਕਰਨਾ ਪਿਆ ਤੇ ਇਸ ਸਾਹਮਣੇ ਦੇ ਦੌਰਾਨ ਮੈਨੂੰ ਉਹ ਰਿਸ਼ਤੇ ਸੀ ਜਿਹੜੇ ਉਹ ਛੱਡਣੇ ਪਏ। ਪਰ ਕਾਮਰੇਡ ਗੁਰਦਿਆਲ ਦਾ ਸੰਗ ਹੋਣ ਕਰਕੇ ਮੈਂ ਜਿਹੜੇ ਲੋਕਾਂ ਦੀ ਇਸ ਮੁਕਤੀ ਵਾਲੀ ਗੱਲ ਨੂੰ ਦੇ ਨਾਲ ਜੁੜੀ, ਜਿਹੜਾ ਰਾਹ ਮੈਨੂੰ ਇੱਥੇ ਦਿਸਿਆ, ਜਿਹੜਾ ਭਾਈਚਾਰਾ ਮੈਨੂੰ ਦਿਸਿਆ, ਜਿਹੜੇ ਭਾਈਚਾਰੇ ਦੇ ਮੈਂ ਇੱਥੇ ਆ ਕੇ ਲੜ ਲੱਗੀ, ਉਹਨੇ ਮੈਨੂੰ ਬਹੁਤ ਮਜ਼ਬੂਤ ਕੀਤਾ। ਮੈਨੂੰ ਕਦੇ ਉਹ ਰਿਸ਼ਤੇ ਯਾਦ ਨਹੀਂ ਆਉਣ ਦਿੱਤੇ ਜਿਨ੍ਹਾਂ ਦਾ ਕਈ ਵਾਰੀ ਸਾਨੂੰ ਲੱਗਦਾ ਹੁੰਦਾ ਵੀ ਇਹਨਾਂ ਰਿਸ਼ਤਿਆਂ ਤੋਂ ਬਿਨਾਂ ਤਾਂ ਮੈਂ ਜਿਉ ਨਹੀਂ ਸਕਦਾ। ਪਰ ਮੈਨੂੰ ਇਸ ਭਾਈਚਾਰੇ ਨੇ, ਜਿਹੜਾ ਬਹੁਤ ਨਰੋਆ ਹੈ, ਜਿਹੜਾ ਇਸ ਸਮਾਜ ਨੂੰ ਚੰਗਾ ਬਣਾਉਣ ਵਾਸਤੇ ਜੂਝ ਰਿਹਾ ਹੈ, ਇਸ ਭਾਈਚਾਰੇ ਨੇ ਮੈਨੂੰ ਹਮੇਸ਼ਾ ਢੋਈ ਦਿੱਤੀ। ਮੇਰੇ ਸਾਹਮਣੇ ਆ ਰਹੀਆਂ ਮੁਸ਼ਕਲਾਂ ਨੂੰ ਮੈਂ ਇਸ ਕਰਕੇ ਹੱਲ ਕਰ ਸਕੀ ਕਿ ਮੇਰੇ ਪਿੱਛੇ ਇਹ ਭਾਈਚਾਰਾ ਜਿਹੜਾ ਉਹ ਕੰਧ ਬਣ ਕੇ ਖੜ੍ਹਿਆ। ਮੈਨੂੰ ਇਹੀਆਂ ਜਿਹੀਆਂ ਭੈਣਾਂ ਮਿਲੀਆਂ ਜਿਨ੍ਹਾਂ ਨੇ ਮੈਨੂੰ ਔਖੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਬਲ ਬਖਸ਼ਿਆ। ਇਸ ਬਲ ਦੇ ਸਹਾਰੇ ਜ਼ਿੰਦਗੀ ਦੇ 40-45 ਸਾਲ ਜਿਹੜੇ ਸਾਡੇ ਜੀਵਨ ਸਾਥੀ ਹੋਣ ਦੇ ਸਾਲ ਨੇ, ਉਹਨਾਂ ਦੇ ਵਿੱਚੋਂ ਜਿਹੜੇ ਚੁਣਵੇਂ ਦਿਨ ਨੇ, ਉਹਨਾਂ ਦਿਨਾਂ ਦੇ ਵਿੱਚ ਜਦੋਂ ਵੀ ਕਦੇ ਮੇਰੇ ਸਾਥੀ ਨੇ ਕਦੇ ਸਾਨੂੰ ਮਿਲੇ, ਘਰ 'ਚ ਵੀ ਕਦੇ ਮਿਲੇ, ਤਾਂ ਘਰ ਦਾ ਕੋਈ ਕੰਮ ਰਹਿ ਗਿਆ, ਮੈਂ ਡਿਊਟੀ ਤੋਂ ਆਈ ਹਾਂ, ਉਹ ਕੰਮ ਕਰਨ ਵਾਲਾ ਹੈ, ਕੋਈ ਚਾਹ ਪਾਣੀ ਵੀ ਬਣਾਉਣ ਵਾਲਾ ਹੈ, ਉਹ ਸਾਰਾ ਕੁਝ ਉਹਨਾਂ ਨੇ ਖਿੜੇ ਮੱਥੇ ਕੀਤਾ। ਇਸ ਤੋਂ ਵੀ ਵੱਧ ਇਸ ਜ਼ਿੰਦਗੀ ਦੇ ਵਿੱਚ ਪੈ ਕੇ ਜਦੋਂ ਤੁਸੀਂ ਇਕੱਲੇ ਹੋ, ਜਦੋਂ ਤੁਹਾਡੇ ਨਾਲ ਤੁਹਾਡਾ ਸਾਥੀ ਰੋਜ਼ ਨਹੀਂ ਨਿਭ ਸਕਦਾ, ਤੁਸੀਂ ਆਪਦੇ ਬੱਚੇ ਨੂੰ ਵੀ ਪਾਲਣਾ ਹੈ, ਤੁਸੀਂ ਆਪਦਾ ਰੁਜ਼ਗਾਰ ਵੀ ਕਰਨਾ ਹੈ, ਤੁਸੀਂ ਜਿਹੜੀ ਤੁਹਾਨੂੰ ਮਾੜੀ ਮੋਟੀ ਚਿਣਗ ਲੱਗੀ ਆ ਸਮਾਜਿਕ ਸੋਝੀ ਦੀ, ਤੁਸੀਂ ਉਹਦੇ ਮੁਤਾਬਕ ਆਪਦਾ ਯੋਗਦਾਨ ਪਾਉਣ ਵਾਸਤੇ ਵੀ ਕੁਛ ਓਹਲਣਾ ਹੈ, ਤਾਂ ਕਈ ਵਾਰੀ ਕਈ ਗੱਲਾਂ ਬੰਦੇ ਨੂੰ ਥੋੜ੍ਹਾ ਜਿਹਾ ਪਰੇਸ਼ਾਨ ਵੀ ਕਰਦੀਆਂ ਨੇ। ਪਰ ਮੈਨੂੰ ਇਸ ਸਾਥੀ ਨੇ ਹਮੇਸ਼ਾ ਇਹ ਸਮਝਾਇਆ, ਜਿਹੜੀਆਂ ਗੱਲਾਂ ਦਾ ਮੈਨੂੰ ਹੁਣ ਲੱਗਦਾ ਵੀ ਉਹ ਗੱਲਾਂ ਕਿਵੇਂ ਹੌਲੀ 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 ਮੇਰੇ ਕੰਮ 'ਚ, ਮੇਰੀ ਸੋਚ ਦੇ ਵਿੱਚ ਉਹ ਜੀਰਦੀਆਂ ਗਈਆਂ ਵੀ ਔਖੇ ਸਮਿਆਂ ਦੇ ਵਿੱਚ ਘਬਰਾਈਦਾ ਨਹੀਂ, ਕੋਈ ਨਹੀਂ, ਔਖੇ ਸਮੇਂ ਲੰਘ ਜਾਂਦੇ ਨੇ, ਇਹਨਾਂ ਦਾ ਡਟ ਕੇ ਮੁਕਾਬਲਾ ਕਰੀਦਾ। ਤੇ ਉਹਨਾਂ ਨੇ ਹਮੇਸ਼ਾ ਇਹੋ ਜਿਹੀ ਗੱਲ ਕਹਿਣੀ ਕਿ ਔਖੀਆਂ ਹਾਲਤਾਂ ਨੂੰ ਸਰ ਕਰਨ ਵਾਸਤੇ ਕੋਸ਼ਿਸ਼ ਕਰੋ, ਕੋਸ਼ਿਸ਼ ਕਰੋ, ਸਿਰ ਤੋੜ ਕੋਸ਼ਿਸ਼ ਕਰੋ, ਪਰ ਨਾਲ ਇਸ ਗੱਲ ਵਾਸਤੇ ਵੀ ਤਿਆਰ ਰਹੋ ਕਿ ਤੁਹਾਡੀਆਂ ਕੋਸ਼ਿਸ਼ਾਂ ਕਿਸੇ ਵੇਲੇ ਅਸਫਲ ਹੋ ਸਕਦੀਆਂ ਨੇ ਤੇ ਤੁਸੀਂ ਫੇਰ ਵੀ ਕੋਸ਼ਿਸ਼ ਕਰਦੇ ਰਹਿਣਾ ਉਸ ਹਾਲਤ ਨੂੰ ਬਦਲਣ ਵਾਸਤੇ।
ਬੰਦਾ ਜ਼ਿੰਦਗੀ ਜਿਉਂਦਾ ਹੈ, ਚੰਗੀਆਂ ਗੱਲਾਂ ਵੀ ਵਾਪਰਦੀਆਂ ਨੇ ਜ਼ਿੰਦਗੀ 'ਚ, ਪਰੇਸ਼ਾਨ ਕਰਨ ਵਾਲੀਆਂ ਵੀ ਹੁੰਦੀਆਂ ਨੇ, ਖੁਸ਼ੀ ਵਾਲੀਆਂ ਵੀ ਹੁੰਦੀਆਂ ਨੇ। ਕਦੇ ਬੰਦਾ ਜਜ਼ਬਾਤੀ ਵੀ ਹੋ ਜਾਂਦਾ ਹੈ, ਭਾਵਨਾਵਾਂ ਵੀ ਕਈ ਵਾਰੀ ਉਛਾਲਾਂ ਮਾਰ ਜਾਂਦੀਆਂ ਨੇ। ਪਰ ਉਹਨਾਂ ਨੇ ਇੱਕ ਗੱਲ ਕਹਿਣੀ ਕਿ ਦੇਖੋ, ਜਿਹੜੇ ਸਾਡੇ ਵਿਚਾਰ ਨੇ, ਜਿਹੜੇ ਵਿਚਾਰਾਂ ਨੂੰ ਲੈ ਕੇ ਅਸੀਂ ਤੁਰਦੇ ਹਾਂ, ਜਿਹੜੀ ਮੁਕਤੀ ਦੀ ਗੱਲ ਅਸੀਂ ਕਰਦੇ ਹਾਂ, ਇਸ ਗੱਲ ਤੇ ਜੇ ਪਹਿਰਾ ਦੇਣਾ ਹੈ, ਤਾਂ ਤੁਹਾਨੂੰ ਆਪਦੀਆਂ ਜਿਹੜੀਆਂ ਭਾਵਨਾਵਾਂ ਨੇ, ਆਪਦੇ ਜਿਹੜੇ ਜਜ਼ਬਾਤ ਨੇ, ਉਹਨਾਂ ਨੂੰ ਇਹਨਾਂ ਅਸੂਲਾਂ ਤੋਂ, ਉਸ ਰਾਹ ਤੋਂ, ਉਹ ਤੁਹਾਡਾ ਜਿਹੜਾ ਉਦੇਸ਼ ਆ, ਉਹ ਤੋਂ ਹਮੇਸ਼ਾ ਹੇਠਾਂ ਰੱਖੋ। ਅੱਜ ਮੈਂ ਜੇ ਤੁਹਾਡੇ ਸਾਹਮਣੇ ਚਾਰ ਗੱਲਾਂ ਕਹਿ ਸਕਦੀ ਹਾਂ ਇਸ ਔਖੇ ਸਮੇਂ ਦੇ ਵਿੱਚ, ਜ਼ਿੰਦਗੀ 'ਚ ਬੜਾ ਕੁਝ ਵਾਪਰਿਆ ਜਿਹੜਾ ਤੁਸੀਂ ਸਾਰਾ ਨਹੀਂ ਫਰੋਲ ਸਕਦੇ। ਜੇ ਮੈਂ ਇੱਥੇ ਖੜ੍ਹ ਕੇ ਚਾਰ ਗੱਲਾਂ ਇਹ ਬੋਲ ਸਕੀ ਹਾਂ, ਤਾਂ ਉਹਨਾਂ ਗੱਲਾਂ ਦਾ ਬਹੁਤ ਮੇਰੇ ਪਿੱਛੇ ਮਹੱਤਵ ਹੈ। ਇਸ ਕਰਕੇ ਅੱਜ ਜਦੋਂ ਮੈਂ ਹੁਣ ਦੇਖਦੀ ਹਾਂ, ਮੈਂ ਇਸ ਗੱਲ ਦਾ ਮਾਣ ਮਹਿਸੂਸ ਕਰਦੀ ਹਾਂ, ਮੈਨੂੰ ਬਹੁਤ ਜ਼ਿਆਦਾ ਫਖਰ ਹੈ ਕਿ ਮੈਂ ਜਿਸ ਬੰਦੇ ਦੀ ਆਪਦੇ ਜੀਵਨ ਸਾਥੀ ਦੇ ਤੌਰ ਤੇ ਚੋਣ ਕੀਤੀ, ਮੈਂ ਬਹੁਤ ਸਹੀ ਕੀਤੀ ਤੇ ਮੈਂ ਸਰਸ਼ਾਰ ਹੋਈ ਹਾਂ ਇਸ ਮਾਮਲੇ ਦੇ ਵਿੱਚ, ਮੈਂ ਨਰੋਈ ਹੋਈ ਹਾਂ ਇਸ ਮਾਮਲੇ ਦੇ ਵਿੱਚ। ਤੁਸੀਂ ਆਏ ਹੋ, ਤੁਸੀਂ ਮੈਨੂੰ ਸਹਾਰਾ ਦਿੱਤਾ ਹੈ, ਪਰਿਵਾਰ ਨੂੰ ਸਹਾਰਾ ਦਿੱਤਾ ਹੈ, ਤੇ ਮੈਂ ਇਹ ਆਸ ਲੈ ਕੇ ਜਾਂਦੀ ਹਾਂ ਕਿ ਜਿਹੜੇ ਭਾਈਚਾਰੇ ਨੂੰ ਅਸੀਂ ਸਿਰਜਿਆ, ਜਿਹੜੀ ਲੋਕ ਮੁਕਤੀ ਦੀ ਗੱਲ ਕਾਮਰੇਡ ਗੁਰਦਿਆਲ ਨੇ ਕੀਤੀ, ਉਸ ਲੋਕ ਮੁਕਤੀ ਦੀ ਤੰਦ ਨੂੰ ਫੜ ਕੇ ਤੁਸੀਂ ਵੀ ਆਏ ਹੋ। ਇਹ ਗੱਲ ਆ ਜਿਹੜੀ, ਇਹ ਬਹੁਤ ਮਹੱਤਵਪੂਰਨ ਹੈ ਤੇ ਇਹ ਮੈਨੂੰ ਇੱਕ ਆਸ ਬਣਾਉਂਦੀ ਆ ਕਿ ਇਕੱਲਾ ਇਹ ਨਹੀਂ ਵੀ ਅਸੀਂ ਹੁਣ ਕਰ ਲਿਆ। ਜਿਹੜੀਆਂ ਕਠਿਨਾਈਆਂ ਦੀਆਂ ਗੱਲਾਂ ਇੱਥੇ ਹੋਈਆਂ, ਭਲਾਂ ਦੀ ਉਹ ਸਾਰੀਆਂ ਦਾ ਮੈਨੂੰ ਨਹੀਂ ਬੋਧ ਸੀ, ਪਰ ਅੱਜ ਮੈਂ ਇਹ ਕਹਿ ਸਕਦੀ ਹਾਂ ਬਹੁਤ ਮਾਣ ਨਾਲ ਕਿ ਅਸੀਂ ਜਦੋਂ ਸਹੀ ਰਾਹ ਤੇ, ਸਹੀ ਗੱਲ ਤੇ ਪੂਰੀ ਨਿਹਚਾ ਨਾਲ ਪੂਰੀ ਪਕੜ ਦੇ ਨਾਲ, ਪੂਰੀ ਸਪਸ਼ਟਤਾ ਦੇ ਨਾਲ ਖੜ੍ਹਦੇ ਹਾਂ, ਤੁਰਦੇ ਹਾਂ, ਤਾਂ ਅਸੀਂ ਮਾੜੀਆਂ ਹਾਲਤਾਂ 'ਚੋਂ ਵੀ ਬਹੁਤ ਕੁਛ ਸਿਰਜ ਲੈਂਦੇ ਹਾਂ। ਮੈਨੂੰ ਸਹਾਰਾ ਦਿੱਤਾ, ਮੈਂ ਇਹ ਆਸ ਕਰਦੀ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਸੀਂ ਇਹ ਸਹਾਰਾ ਸਾਡਾ ਬਣੇ ਰਹੋਗੇ। ਇੱਕ ਗੱਲ ਜਿਹੜੀ ਮੈਨੂੰ ਲੱਗਦੀ ਆ, ਮੈਨੂੰ ਕਰਨੀ ਚਾਹੀਦੀ ਹੈ ਇੱਥੇ। ਅਸੀਂ ਕਹਿੰਦੇ ਹਾਂ ਕਿ ਇਹ ਸਮਾਜ ਅਸੀਂ ਬਦਲਣਾ ਹੈ, ਲੋਕਾਂ ਦੀ ਮੁਕਤੀ ਕਰਨੀ ਹੈ। ਅਸੀਂ ਦੇਖਦੇ ਹਾਂ ਕਿ ਸਾਡੇ ਆਲੇ ਦੁਆਲੇ ਬਹੁਤ ਕੁਛ ਇਹੋ ਜਿਹਾ ਵਾਪਰ ਰਿਹਾ ਹੈ। ਗਰੀਬੀ ਆ, ਭੁੱਖਮਰੀ ਆ, ਬੇਰੁਜ਼ਗਾਰੀ ਆ, ਲੋਕਾਂ ਨਾਲ ਧੱਕਾ ਹੈ, ਵਿਤਕਰਾ ਹੈ, ਜ਼ਬਰ ਆ, ਤਸ਼ੱਦਦ ਆ, ਇਹ ਸਾਰਾ ਕੁਛ ਵਾਪਰ ਰਿਹਾ ਹੈ। ਇਹਦੇ ਵਿੱਚ ਵਿੱਚ ਜਿਹੜੀਆਂ ਇੱਥੇ ਗੱਲਾਂ ਇਹ ਕੀਤੀਆਂ ਵੀ ਤੇ ਕਾਰਪੋਰੇਟ ਦਾ ਹਮਲਾ ਹੈ, ਉਹ ਹਮਲੇ ਦੇ ਤਹਿਤ ਹੋਰ ਵੀ ਬੜਾ ਕੁਛ ਜਿਹੜਾ ਸਾਡੇ ਜਾਣਨ ਦੀ ਲੋੜ ਹੈ। ਮੇਰਾ ਸੰਗੀ ਸਾਥੀ ਇਹੋ ਜਿਹੀ ਭਿਆਨਕ ਬਿਮਾਰੀ ਦਾ ਸ਼ਿਕਾਰ ਰਿਹਾ, 17 ਸਾਲ ਜੂਝਿਆ। ਕਿਹੜੀ ਗੱਲ ਕਰਕੇ? ਇੱਕ ਉਹਨਾਂ ਦੇ ਦ੍ਰਿੜਤਾ, ਮਨ ਤਕੜਾ ਰੱਖਣਾ ਤੇ ਆਪਦੇ ਆਪ ਦਾ ਇਸ ਗੱਲ ਵਾਸਤੇ ਵੀ ਖਿਆਲ ਰੱਖਣਾ ਕਿ ਮੈਂ ਜਿਉਂਦੇ ਜੀ ਇਸ ਗੱਲ ਵਾਸਤੇ ਆਪਦਾ ਯੋਗਦਾਨ ਵੱਧ ਤੋਂ ਵੱਧ ਪਾਉਂਦਾ ਰਹਿ ਸਕਾਂ। ਹੁਣ ਇਹ ਜਿਹੜਾ ਪਾਉਂਦਾ ਰਹਿ ਸਕਣ ਵਾਲੀ ਗੱਲ ਆ, ਇਹ ਹੌਲੀ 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 ਹੌਲੀ, ਕਿਉਂਕਿ ਮਨੁੱਖ ਜਦੋਂ ਬਿਮਾਰੀ ਦੀ ਗ੍ਰਿਫਤ 'ਚ ਆ ਜਾਂਦਾ ਹੈ, ਉਹ ਇੱਕ ਹਮਲਾ, ਫਿਰ ਦੂਜਾ ਹਮਲਾ, ਫਿਰ ਉਦੋਂ ਅੱਗੇ, ਫਿਰ ਉਦੋਂ ਅੱਗੇ, ਸਿਹਤਾਂ ਤਾਂ ਵਿਗੜਦੀਆਂ ਨੇ। ਅਸੀਂ ਜਦੋਂ ਲੜਦੇ ਹਾਂ, ਸਾਨੂੰ ਇਸ ਗੱਲ ਦਾ ਵੀ ਧਿਆਨ ਰੱਖਣਾ ਪਊਗਾ ਕਿ ਅਸੀਂ ਜਦੋਂ ਲੋਕ ਮੁਕਤੀ ਦੀ ਗੱਲ ਕਰਦੇ ਹਾਂ, ਇਹਦੇ ਵਾਸਤੇ ਸਾਨੂੰ ਬਹੁਤ ਜ਼ਿਆਦਾ ਯਤਨ ਜੁਟਾਉਣ ਦੀ ਲੋੜ ਆ, ਬਹੁਤ ਤਸ਼ੱਦਦ, ਪੂਰੇ ਸ਼ਿੱਦਤ ਨਾਲ ਇਹਨੂੰ ਹੱਥ ਲੈਣ ਦੀ ਲੋੜ ਆ, ਤਾਂ ਕਿ ਅਸੀਂ ਇਸ ਸਮਾਜ ਦੀ ਛੇਤੀ ਸਿਰਜਣਾ ਕਰ ਸਕੀਏ, ਜਿਹਦੇ ਵਿੱਚ ਲੋਕ ਬਿਮਾਰੀ ਮੁਕਤ ਜਿਉ ਸਕਣ, ਲੋਕ ਖੁਸ਼ਹਾਲੀ ਵਾਲੀ ਜ਼ਿੰਦਗੀ ਜਿਉ ਸਕਣ, ਲੋਕ ਚੰਗੀ ਪੜ੍ਹਾਈ ਕਰ ਸਕਣ, ਲੋਕਾਂ ਨੂੰ ਚੰਗੇ ਰੁਜ਼ਗਾਰ ਮਿਲਣ। ਸਭ ਤੋਂ ਵੱਡੀ ਗੱਲ ਜਿਹੜੀ ਮੈਂ ਮਹਿਸੂਸ ਕੀਤੀ ਕਿ ਬਿਮਾਰੀ ਦਾ ਜਿਹੜਾ ਹਮਲਾ ਹੋ ਰਿਹਾ ਹੈ, ਕੈਂਸਰ ਵਰਗੀ ਬਿਮਾਰੀ ਦਾ ਜਿਹੜਾ ਹਮਲਾ ਹੋ ਰਿਹਾ ਹੈ, ਇਹੋ ਜਿਹੀਆਂ ਗੱਲਾਂ ਵਾਸਤੇ ਸਾਨੂੰ ਨਵੇਂ ਸਮਾਜ ਦੀ ਸਿਰਜਣਾ ਦੀ ਬਹੁਤ ਜ਼ਿਆਦਾ ਲੋੜ ਆ, ਤਾਂ ਕਿ ਇੱਥੇ ਚੰਗੀਆਂ ਨਵੀਆਂ ਖੋਜਾਂ ਹੋਣ, ਲੋਕਾਂ ਦੇ ਪੱਖ ਦੀਆਂ ਹੋਣ, ਲੋਕਾਂ ਦੇ ਹਿੱਤ ਦੀਆਂ ਹੋਣ, ਲੋਕਾਂ ਨੂੰ ਚੰਗੀਆਂ ਸਸਤੀਆਂ ਦਵਾਈਆਂ ਮਿਲਣ ਦੀ ਗੱਲ ਚੱਲੇ, ਲੋਕਾਂ ਦਾ ਆਪਦਾ ਰਾਜ ਪ੍ਰਬੰਧ ਹੋਵੇ।
ਮੈਨੂੰ ਇਹ ਲੱਗਦਾ ਕਿ ਮੇਰੇ ਸਾਥੀ ਗੁਰਦਿਆਲ ਸਿੰਘ ਦਾ ਇਹ ਇੱਕ ਸੁਪਨਾ ਹੀ ਨਹੀਂ ਸੀ, ਉਹਨਾਂ ਦੀ ਇਹ ਘਾਲਣਾ ਸੀ। ਉਸ ਘਾਲਣਾ ਨੂੰ ਮੈਂ ਮੁੜ ਮੁੜ ਸਲਾਮ ਕਰਦੀ ਹਾਂ ਤੇ ਮੈਂ ਇਸ ਗੱਲ ਦਾ ਮਾਣ ਮਹਿਸੂਸ ਕਰਦੇ ਹਾਂ ਕਿ ਅਸੀਂ ਇਹੋ ਜਿਹੇ ਸ਼ਖਸ ਦੇ ਪਰਿਵਾਰ ਦੇ ਮੈਂਬਰ ਬਣੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।